ਸੈਮੀ ਕੋਟਰੇਜ ਆਪਣੇ ਕੋਲ ਆ ਚੁੱਕੇ ਜੀ, ਆਲ ਓਵਰ ਸੂਟ ਨੇ, ਨਾਲ ਹੈਗਾ ਸ਼ਾਲ ਜੀ। ਚਾਰ ਕਲਰ ਨੇ, ਗੁਲਾਨਾਰੀ ਕਲਰ ਆ ਜੀ, ਮਸਟਰਡ ਕਲਰ ਆ ਜੀ, ਨੀਲਾ ਕਲਰ ਆ ਗਿਆ, ਰਸਟ ਕਲਰ ਆ ਗਿਆ ਜੀ। ਚਾਰ ਕਲਰ ਇਸ ਨੂੰ ਆਪਾਂ ਖੋਲ ਕੇ ਚੈੱਕ ਕਰਾਉਣੇ ਜੀ। ਬਹੁਤ ਹੀ ਸ਼ਾਨਦਾਰ ਆਈ ਇਹ ਸੈਮੀ ਕੋਟਰੇਜ ਆਲ ਓਵਰ, ਨਾਲ ਸ਼ਾਲ ਜੀ। ਲਓ ਚੈੱਕ ਕਰੋ ਜੀ, ਚਾਰ ਇਹਦੇ ਵਿੱਚ ਕਲਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲਓ, WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਲਓ ਚੈੱਕ ਕਰੋ, ਆਲ ਓਵਰ ਪੂਰਾ ਪੰਜ ਮੀਟਰ ਕੱਪੜਾ ਜੀ, ਸੈਮੀ ਕੋਟੇਜ, ਨਾਲ ਸ਼ਾਲ ਜੀ। ਲਓ ਜੀ ਚੈੱਕ ਕਰੋ, ਕਲਰ ਬਹੁਤ ਹੀ ਸ਼ਾਨਦਾਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ ਜੀ। ਮਾਰਕੀਟ ਦੇ ਵਿੱਚ ਇਹ ਸੇਲ ਹੁੰਦੀ ਹੈ ਜੀ ਹਜ਼ਾਰ ਤੋਂ ਲੈ ਕੇ ਬਾਰਾਂ ਸੌ ਜੀ। ਆਪਾਂ ਤੁਹਾਨੂੰ ਆਫਰ ਦੇ ਵਿੱਚ ਦੇ ਰਹੇ ਹਾਂ ਸਿਰਫ ਔਰ ਸਿਰਫ ਛੇ ਸੌ ਦਾ ਜੀ। ਪੂਰਾ ਆਲ ਓਵਰ ਪੰਜ ਮੀਟਰ ਸੂਟ ਆ ਜੀ, ਨਾਲ ਸ਼ਾਲ, ਸੈਮੀ ਕੋਟਰੇਜ, ਸਿਰਫ ਔਰ ਸਿਰਫ ਛੇ ਸੌ ਜੀ। ਲਓ ਜੀ, ਲੋਹੜੀ ਸੇਲ ਮੇਲਾ ਲੱਗ ਚੁੱਕਿਆ ਜੀ। ਅਲੀਸ਼ੇਰ ਵਾਲੇ ਕੱਪੜੇ ਮਸ਼ਹੂਰ ਦੁਕਾਨ, ਥਾਣਾ ਰੋਡ ਭਿੱਖੀ। ਜਲਦੀ ਜਲਦੀ ਦੁਕਾਨ ਤੇ ਪਹੁੰਚੋ, ਮੌਕੇ ਦਾ ਫਾਇਦਾ ਉਠਾਓ ਜੀ। ਲਓ ਜੀ, ਤੀਜਾ ਕਲਰ ਆ ਗਿਆ ਜੀ, ਨੀਲਾ ਕਲਰ ਜੀ। ਸੈਮੀ ਕੋਟਰੇਜ ਆਲ ਓਵਰ ਪੂਰਾ ਪੰਜ ਮੀਟਰ ਸੂਟ ਸਿਰਫ ਔਰ ਸਿਰਫ ਛੇ ਸੌ ਦੇ ਵਿੱਚ ਜੀ। ਜਲਦੀ ਜਲਦੀ ਜੀ ਮੌਕੇ ਦਾ ਫਾਇਦਾ ਉਠਾਓ, ਸਕਰੀਨਸ਼ਾਟ ਲਓ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ। ਚਾਰ ਕਲਰ ਨੇ, ਚਾਰੇ ਕਲਰ ਪੂਰੇ ਸ਼ਾਨਦਾਰ ਨੇ। ਛੇ ਸੌ ਦੇ ਵਿੱਚ ਹੀ ਵੱਡੀ ਆਫਰ ਲੱਗ ਚੁੱਕੀ ਹੈ ਜੀ, ਲੋਹੜੀ ਸੇਲ ਮੇਲਾ ਜੀ। ਲਓ ਜੀ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲਓ।